ਮੈਨੂੰ ਇੱਕ ਅਜਿਹਾ ਸ਼ਬਦ ਦੱਸੋ ਜਿਹੜਾ ਕਿ ਫੁੱਲ ਵੀ ਬਣ ਜਾਂਦਾ, ਮਠਾਈ ਵੀ ਬਣ ਜਾਂਦੀ ਆ ਤੇ ਫਲ ਵੀ ਬਣ ਜਾਂਦਾ।
ਓਕੇ, ਇੱਕ ਇਹੋ ਜਿਹਾ ਸ਼ਬਦ ਦੱਸਣਾ ਹੈ ਜੋ ਕਿ ਫੁੱਲ ਵੀ ਬਣਦਾ, ਮਿਠਾਈ ਵੀ ਬਣਦੀ ਹੈ ਤੇ ਫਲ ਵੀ ਬਣਦਾ ਹੈ।
ਜੀ।
ਫੁੱਲ, ਫਲ ਤੇ ਮਿਠਾਈ ਤਿੰਨੋਂ ਬਣਦਾ, ਇੱਕੋ ਸ਼ਬਦ ਹੈ।
ਤਿੰਨੋਂ ਬਣਦਾ।
ਬੁੱਝੋ ਜੀ ਬੁਝਾਰਤ ਨੂੰ ਬੁੱਝ ਸਕਦਾ, ਕਮੈਂਟ ਬਾਕਸ ਵਿੱਚ ਲਿਆ ਦਿਓ ਨੇਰੀ। ਤੇ ਠੰਡਾ ਠੰਡਾ ਮੌਸਮ ਹੋ ਰਿਹਾ, ਵੈਸੇ ਤਾਂ ਮੀਂਹ ਆਉਣ ਵਾਲਾ ਹੈ, ਲੇਕਿਨ ਇੰਨੀ ਵੀ ਠੰਡ ਨਹੀਂ ਹੈ ਕਿ ਅਸੀਂ ਕੋਟ ਪਾ ਲਈ ਅੱਜ।
ਨਹੀਂ, ਬਹੁਤ
ਕਿੰਨੇ ਦਿਨਾਂ ਬਾਅਦ ਕੋਟ ਉਤਾਰਿਆ ਨਾ ਅੱਜ ਵੈਸੇ?
ਬਹੁਤ ਟਾਈਮ ਬਾਅਦ।
ਨਾਰਮਲ ਕੱਪੜੇ ਦੀ ਵੀਡੀਓ ਬਹੁਤ ਟਾਈਮ ਬਾਅਦ ਬਣਾ ਰਹੇ ਹਾਂ।
ਜਿਵੇਂ ਸਾਡੇ ਪੰਜਾਬ ਸਾਈਡ ਬਹੁਤ ਜ਼ਿਆਦਾ ਗਰਮੀ ਪੈ ਰਹੀ ਆ।
ਬਹੁਤ ਬੁਰਾ ਹਾਲ ਉੱਥੇ ਤਾਂ।
ਜਦੋਂ ਅਸੀਂ ਨਾ ਉਧਰੋਂ ਆਉਂਦੇ ਆ, ਬਾਈ ਚਾਂਸ ਕਈ ਵਾਰ ਪੈਕਿੰਗ ਕਰਦੇ ਆਂਗੇ, ਮੈਂ ਨਾ ਕੋਟ ਰੱਖ ਰਹੀ ਹੁੰਦੀ ਹੈਗੀ, ਮੇਰੀ ਫੈਮਿਲੀ ਮੈਨੂੰ ਕਹੂਗੀ, ਹੈ ਤੈਨੂੰ ਹਜੇ ਵੀ ਕੱਕਰ ਖਾ ਰਿਹਾ ਹੈਗਾ।
ਉਹੀ ਤਾਂ ਗੱਲ ਹੈ, ਜਦੋਂ ਮੈਂ ਕੱਪੜੇ ਸੁਖਾਣ ਪਾਉਂਦਾ ਨਾ ਕੋਠੇ ਤੇ, ਉਹ ਕਹਿੰਦੇ ਦੇਖਦੇ ਨੇ ਇਹ ਗਰਮੀਆਂ ਦੇ ਵੀ ਸਰਦੀਆਂ ਦੇ ਕੱਪੜੇ ਸੁਖਾਈ ਜਾਂਦੇ ਨੇ।
ਹਾਏ, ਮੈਨੂੰ ਹਾਸੀ ਆਉਂਦੀ ਆ, ਮੈਂ ਸਾਰੇ ਗਰਮੀ ਵਾਲੇ ਪਾਉਂਦੇ ਨੇ, ਮੈਂ ਇਕੱਲੀ ਸਰਦੀ ਵਾਲੇ ਚੱਕਦੀ ਆ।
ਖੈਰ ਚਲੋ ਆਪਾਂ ਬੁਝਾਰਤ ਵੱਲ ਵਧਦੇ ਹਾਂ ਤੇ ਉਹ ਹੈ ਜੀ ਗੁਲਾਬ ਜਾਮੁਨ।
ਕਿਵੇਂ ਜੀ?
ਦੇਖੋ, ਤੁਸੀਂ ਕਹਿ ਰਹੇ ਹੋ ਕਿ ਇੱਕ ਇਹੋ ਜਿਹਾ ਸ਼ਬਦ ਜਿਹਦੇ ਵਿੱਚ ਫਲ, ਸਬਜ਼ੀ, ਨਹੀਂ, ਫਲ, ਫੁੱਲ ਤੇ
ਫਲ।
ਫਲ, ਫੁੱਲ ਤੇ ਫਲ, ਇੱਕੋ ਹੀ ਗੱਲ ਹੈ।
ਫਲ, ਫੁੱਲ ਤੇ ਮਠਿਆਈ।
ਫੁੱਲ ਤੇ ਮਠਿਆਈ। ਦੇਖੋ, ਗੁਲਾਬ ਜਾਮੁਨ ਮਠਿਆਈ ਹੋ ਗਈ, ਫਲ ਹੋ ਗਿਆ ਆਪਣਾ ਜਾਮੁਨ ਤੇ ਫੁੱਲ ਹੋ ਗਿਆ ਆਪਣਾ ਗੁਲਾਬ। ਗੁਲਾਬ ਜਾਮੁਨ ਤਿੰਨੋਂ ਚੀਜ਼ ਬਣ ਗਈ।
ਬਿਲਕੁਲ।
ਫਲ।
ਤੇ ਜਿਹਨੂੰ ਜਿਹਨੂੰ ਜਾਮਣਾ ਪਸੰਦ ਨੇ, ਉਹ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂ, ਔਰ ਜਿਨ੍ਹਾਂ ਨੂੰ ਮਤਲਬ ਤੋੜ ਕੇ ਖਾਣੀ ਪਸੰਦ ਹੈ ਚੋਰੀ ਕਰਕੇ, ਉਹ ਵੀ ਦੱਸ ਦਿਓ।
ਜਿਨ੍ਹਾਂ ਨੂੰ ਪੇੜ ਤੋਂ ਤੋੜ ਕੇ ਖਾਣੀ ਪਸੰਦ ਆ ਗਈ।
ਹਾਂ, ਮੈਂ ਇਹੀ ਕਹਿਣਾ ਚਾਹੁੰਦਾ, ਬਸ ਭਾਵਨਾ ਹੀ ਹੈ। ਚਲੋ ਅਗਲੀ ਬੁਝਾਰਤ ਆਉਣ ਦਿਓ।
ਇਹਨਾਂ ਦੀ ਭਾਵਨਾ ਕੁਝ ਜ਼ਿਆਦਾ ਨਿਕਲਣ ਲੱਗ ਗਈ, ਕੰਟਰੋਲ ਕਰਨੀ ਪਊਗੀ।
ਕੰਟਰੋਲ ਉਹਦੇ ਕੰਟਰੋਲ।
ਸੋ ਆਪਣੀ ਨੈਕਸਟ ਐਂਡ ਫਾਈਨਲ ਬੁਝਾਰਤ ਹੈਗੀ ਆ।
ਓਹੋ, ਫਾਈਨਲ ਅੰਗਰੇਜ਼ੀ।
ਕੀ ਹੈ?
ਮੈਂ ਕੁਝ ਕਿਹਾ? ਮੈਂ ਕਿਹਾ ਬੋਲੋ, ਆਉਣ ਦੋ।
ਹਾਂਜੀ। जब भी आए होश उड़ाए, फिर भी कहते हैं कि वो आए।
ਹੈਂ?
जब भी आए होश उड़ाए, फिर भी कहते हैं कि वो आए।
ਹਾਂ ਹਾਂ ਜਦੋਂ ਵੀ ਆਏ ਹੋਸ਼ ਨੂੰ ਉਡਾ ਜੇ, ਫਿਰ ਵੀ ਕਹਿੰਦੇ ਨੇ ਆ ਜਾ, ਆ ਜਾ, ਆ ਜਾ ਭਾਈ ਆ ਜਾ।
ਫਿਰ ਵੀ ਆਪਾਂ ਕਹਿੰਦੇ ਆ ਵੀ ਆ ਜਾ।
ਇੱਕ ਵਾਰ ਆ ਜਾ, ਆ ਜਾ, ਆ ਜਾ, ਉਹ ਗਾਣਾ।
ਇਹ ਗਾਣਾ।
ਜਦੋਂ ਵੀ ਆਏ ਹੋਸ਼ ਉਡਾਏ, ਫਿਰ ਵੀ ਆਪਾਂ ਕਹਿੰਦੇ ਆ ਆ ਜਾ ਭਾਈ। ਦੱਸ ਕੀ ਹੋ ਸਕਦਾ ਹੈ? ਬੁੱਝੋ ਜੀ ਬੁਝਾਰਤ ਨੂੰ ਪੁੱਛ ਸਕਦਾ ਹੈ। ਉਹ ਜੀ ਕਿਹੜੀ ਚੀਜ਼ ਹੈ ਜਦੋਂ ਵੀ ਆਂਦਾ ਹੋਸ਼ ਨੂੰ ਉਡਾਉਂਦਾ ਹੈ?
ਯੈਸ।
ਤੇ ਇਹਦਾ ਜਵਾਬ ਥੋੜਾ ਹਿੰਟ ਤਾਂ ਦਿਓ।
ਕਿਸੇ ਕਿਸੇ ਨੂੰ ਉਹ ਚੀਜ਼ ਇੰਨੀ ਪਿਆਰੀ ਆ ਨਾ, ਇੰਨੀ ਪਿਆਰੀ ਆ ਨਾ, ਬੰਦਾ ਉਹਦੇ ਲਈ ਕੁਝ ਵੀ ਕਰ ਸਕਦਾ।
ਨੀਂਦ? ਨੀਂਦ।
ਕਿਵੇਂ?
ਜਦੋਂ ਵੀ ਇਹ ਹੋਸ਼, ਜਦੋਂ ਨੀਂਦ ਆਉਂਦੀ ਹੈ ਬੰਦੇ ਨੂੰ ਹੋਸ਼ ਉੱਡ ਜਾਂਦਾ, ਬੰਦੇ ਨੂੰ ਪਤਾ ਨਹੀਂ ਲੱਗਦਾ ਕਿੱਥੇ ਸੁੱਤਾ ਕਿੱਥੇ ਨਹੀਂ ਸੁੱਤਾ। ਤੇ ਹਰ ਕੋਈ ਤਾਂ ਨੀਂਦ ਤਾਂ ਆਏ, ਨੀਂਦ ਆਈ ਤਾਂ ਹੀ ਮਾਈਂਡ ਨੂੰ ਰੈਸਟ ਮਿਲੇਗਾ।
ਯੈਸ।
ਹੈ, ਸਹੀ ਜਵਾਬ ਹੈ। ਦੇਖੋ ਵੀ ਸੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸੌਣ ਦੇ ਨਾਲ ਨਾ ਬਹੁਤ ਟੈਨਸ਼ਨਾਂ ਦੂਰ ਹੁੰਦੀਆਂ ਨੇ, ਇਹ ਗੱਲ ਦੱਸਾਂ।
ਮਾਈਂਡ ਫਰੈਸ਼ ਹੁੰਦਾ, ਮਾਈਂਡ ਨੂੰ ਰੈਸਟ ਮਿਲਦਾ।
ਮਾਈਂਡ ਫਰੈਸ਼ ਹੋ ਜਾਂਦਾ। ਹਾਂ, ਤਾਂ ਸੋਇਆ ਜ਼ਰੂਰ ਕਰੋ, ਘੱਟੋ ਘੱਟ 8 ਘੰਟੇ ਤਾਂ ਸੋਇਆ ਹੀ ਕਰੋ। ਠੀਕ
ਉਹ ਗੱਲ ਵੱਖਰੀ ਆ, ਕੁਝ ਕੁ ਬੰਦੇ 24 ਘੰਟਿਆਂ ਵਿੱਚੋਂ ਘੱਟ ਤੋਂ ਘੱਟ 12 ਜਾਂ 15 ਘੰਟੇ ਸੌਂਦੇ ਰਹਿੰਦੇ ਨੇਗੇ, ਬਟ ਆਪਾਂ ਆਪਣੇ ਆਪ ਨੂੰ ਕੰਟਰੋਲ ਕਰਨਾ, ਜਿੰਨੀ ਨੀਂਦ ਦੀ ਲੋੜ ਆ ਸਿਰਫ ਉਨੀ ਹੀ ਨੀਂਦ ਲੈਣੀ ਆ, ਫਾਲਤੂ ਦੀ ਨੀਂਦ ਆਪਾਂ ਨਹੀਂ ਲੈਣੀ ਹੈਗੀ।
ਸੋ ਬੋਲੋ ਜੀ।
ਹਾਂ, ਅੱਛਾ, ਹੋ ਗਈ ਸਵੇਰ, ਹਾਂ ਠੀਕ ਹੈ। ਤੇ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਨੀਂਦ।
ਨੀਂਦ। ਹਾਂਜੀ।
ਲੋ ਜੀ, ਬਸ ਖਤਮ, ਸਮਾਪਤੀ ਹੈ ਜੀ। ਲੋ ਜੀ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਵੀਡੀਓ ਵਧੀਆ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ। ਰੋਜ਼ਾਨਾ ਨਵੀਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।
Bye bye.